ਜਦੋਂ ਅਸੀਂ ਨਵੀਂ ਨਵੀਂ ਜਗ੍ਹਾ ਤੇ ਗਏ ਤਾਂ ਸਾਨੂੰ ਕਲਾ ਗੀਤਕਾਰਾਂ ਦਾ ਪਤਾ ਲੱਗਿਆ, ਤਾਂ ਉਦੋਂ ਅਸੀਂ ਸੋਚਿਆ ਕਿ ਨਹੀਂ ਯਾਰ, ਇਹਨਾਂ ਦਾ ਵੀ ਕੁਝ ਕਰਨਾ ਚਾਹੀਦਾ। ਸਾਰੀਆਂ ਕੰਪਨੀਆਂ ਨੂੰ ਬੇਨਤੀ ਕੀਤੀ ਗਈ ਹੈ ਕਿ ਤੁਸੀਂ ਗੀਤਕਾਰ ਦਾ ਨਾਂ ਜਿੱਥੇ ਜਿੱਥੇ ਗਾਣਾ ਚੜਾਉਂਦੇ ਉੱਥੇ ਗੀਤਕਾਰ ਦਾ ਨਾਂ ਵੀ ਨਾਲ ਲਿਖੋ, ਤਾਂ ਉਹ ਰਾਇਲਟੀ ਮਿਲਣੀ ਹੈ। ਪੰਜਾਬੀ ਕਲਾਕਾਰ ਜਿਹੜੀ ਸੰਸਥਾ ਹੈਗੀ ਹੈ, ਇਹਦਾ ਵਿਸ਼ਾਲ ਘੇਰੇ ਵਾਸਤੇ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ ਐਨ ਆਰ I ਭਰਾਵਾਂ ਵੱਲੋਂ। ਮੈਂ ਇਹਦੇ ਵਾਸਤੇ ਦਿਲੋਂ ਧੰਨਵਾਦੀ ਹਾਂ। ਬਕਾਇਦਾ ਤੌਰ ਤੇ ਇੰਟਰਨੈਸ਼ਨਲ ਭਰਾਵਾਂ ਨੂੰ ਨਾਲ ਲੈ ਕੇ, ਇੱਥੇ ਦਿਆਂ ਨੂੰ ਲੈ ਕੇ ਇੱਕ ਪੂਰੀ ਬਹੁਤ ਵੱਡੀ ਸੰਸਥਾ ਕ੍ਰੀਏਟ ਕਰਾਂਗੇ, ਜਿਹੜੀ ਕਿ ਵਿਸ਼ਵ ਪੰਜਾਬੀ ਦਾ ਮਤਲਬ ਇਹੀ ਹੈ ਨਾ, ਪੂਰੀ ਦੁਨੀਆ ਦੇ ਵਸਦੇ ਪੰਜਾਬੀਆਂ ਨੂੰ ਲੈ ਕੇ ਚੱਲਾਂਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹਦਾ ਨਾਂ ਉਦੋਂ ਰੱਖਿਆ ਸੀਗਾ, ਤਾਂ ਹੀ ਇੰਟਰਨੈਸ਼ਨਲ ਰੱਖਿਆ ਸੀ।
ਅੱਜ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਗੀਤਕਾਰਾਂ ਨੂੰ ਇਕੱਠਾ ਕਰਕੇ ਗੀਤਕਾਰਾਂ ਦੇ ਨਾਮ ਗੀਤਕਾਰ ਮੇਲੇ ਦੇ ਰੂਪ ਦੇ ਵਿੱਚ ਜਿਹੜਾ ਹੈਗਾ ਲੁਧਿਆਣਾ ਦੇ ਵਿੱਚ ਇੱਕ ਸਮਾਗਮ ਕਰਵਾ- ਕਰਵਾਇਆ ਗਿਆ, ਜਿਹਦੇ ਵਿੱਚ ਪੂਰੇ ਦੇਸ਼ ਭਰ ਤੋਂ ਪੰਜਾਬੀ ਜ਼ੁਬਾਨ ਦੇ ਗੀਤਕਾਰ ਪਹੁੰਚੇ, ਜਿਨ੍ਹਾਂ ਨੇ ਬਹੁਤ ਸਾਰੇ ਨਾਮਵਰ ਗਾਇਕਾਂ ਨੂੰ ਦੁਨੀਆ ਭਰ ਦੇ ਵਿੱਚ ਬਹੁਤ ਵੱਡੇ ਚਿਹਰੇ ਵਜੋਂ ਬਣਾਇਆ। ਤਾਂ ਇਸੇ ਨੂੰ ਲੈ ਕੇ ਜਿਹੜੀ ਇੱਕ ਜਿਹੜੀ ਕੋਸ਼ਿਸ਼ ਸੀ ਜਰਨੈਲ ਸਿੰਘ ਘੁਮਾਣ ਹੋਰਾਂ ਵੱਲੋਂ ਕੀਤੀ ਗਈ, ਇਹਨਾਂ ਦੀ ਪੂਰੀ ਟੀਮ ਵੱਲੋਂ ਕੀਤੀ ਗਈ। ਬਹੁਤ ਵੱਡਾ ਪਿੱਛੇ ਹੋਮਵਰਕ ਰਿਹਾ, ਬਹੁਤ ਸਾਰੀ ਪਿੱਛੇ ਰਿਸਰਚ ਰਹੀ, ਸਟੱਡੀ ਰਹੀ, ਮਿਹਨਤ ਰਹੀ। ਅੱਜ ਮਿਹਨਤ ਨੂੰ ਉਹ ਉਹ ਜਿਹੜਾ ਹੈਗਾ ਬੂਰ ਮਿਲਿਆ, ਪਰ ਇਮਤਿਹਾਨ ਦਾ ਨਤੀਜਾ ਆਉਣਾ ਬਾਕੀ ਹੈ ਕਿ ਜਦੋਂ ਇਸ ਕੋਸ਼ਿਸ਼ ਨੂੰ ਪੂਰੀ ਦੁਨੀਆ ਦੇ ਵਿੱਚ ਜਿਹੜਾ ਪ੍ਰਸਾਰਿਤ ਕੀਤਾ ਜਾਵੇਗਾ, ਦੁਨੀਆ ਦੇ ਵਿੱਚ ਲੈ ਕੇ ਜਾਂਦਾ ਰਹੇਗਾ, ਤਾਂ ਪੰਜਾਬੀ ਜ਼ੁਬਾਨ ਦੀ ਪ੍ਰਫੁੱਲਤਾ ਕਿਸ ਲੈਵਲ ਤੇ ਹੋਵੇਗੀ। ਜਰਨੈਲ ਸਿੰਘ ਘੁਮਾਣ ਮੇਰੇ ਨਾਲ। ਘੁਮਾਣ ਸਾਹਿਬ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ the unmute ਦੇ ਜਰੀਏ ਪੂਰੀ ਦੁਨੀਆ 'ਚ ਵਸਦੇ ਪੰਜਾਬ, ਪੰਜਾਬੀ, ਪੰਜਾਬੀਅਤ ਨੂੰ ਪਿਆਰ ਕਰਨ ਵਾਲੀਆਂ ਸਾਰੀਆਂ ਧਿਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬੋਲੂੰਗਾ, ਤੇ ਦੂਜਾ ਮੈਂ ਪੂਰੀ ਦੁਨੀਆ ਦੇ ਮੀਡੀਆ ਨੂੰ ਧੰਨਵਾਦ ਕਰੂੰਗਾ ਤੁਹਾਡਾ ਸਾਰਿਆਂ ਦਾ ਕਿ ਇੱਕ ਤੁਸੀਂ ਆਪਣੇ ਕੈਮਰੇ ਰਾਹੀਂ, ਆਪਣੀਆਂ ਸੈਟੇਲਾਈਟ ਰਾਹੀਂ, ਜਿੰਨਾ ਵੀ ਇਲੈਕਟ੍ਰੋਨਿਕ ਮੀਡੀਆ ਤੋਂ ਕਹਿ ਲਈਏ ਜਾਂ ਆਪਾਂ ਪ੍ਰਿੰਟ ਕਹਿ ਲਈਏ, ਦਿਨਾਂ 'ਚ ਹੀ ਸਾਨੂੰ ਕਿਤੇ ਦੀ ਕਿਤੇ ਮੇਲਾ ਗੀਤਕਾਰਾਂ ਦਾ ਮੇਲਾ ਗੀਤਕਾਰਾਂ ਦਾ ਕਰਾਤਾ। ਮੇਲਾ ਗੀਤਕਾਰਾਂ ਦਾ ਸ਼ਬਦ ਇੱਕ ਕਹਿ ਸਕਦੇ ਹਾਂ ਕਿ ਅਟਰੈਕਸ਼ਨ ਕਰਦਾ ਪੈਦਾ। ਬੇਸਿਕਲੀ ਇਹ ਮੇਲ ਗੀਤਕਾਰਾਂ ਦਾ ਸ਼ਬਦ ਹੈਗਾ, ਗੀਤਕਾਰਾਂ ਦਾ ਮੇਲ ਜੋਲ ਸੀਗਾ ਇਹ। ਜਿਹੜੇ ਪੁਰਾਣੇ ਦਰਸ਼ਕ ਜਾਣਦੇ ਅਨਮਿਊਟ ਦੇ ਜਾਂ ਆਪਣੇ ਹੋਰ ਚੈਨਲਾਂ ਦੇ, ਇਹ ਬੇਸਿਕਲੀ ਲੜੀਵਾਰ ਇੱਕ ਪ੍ਰੋਗਰਾਮ ਨੇ। ਪਿਛਲੇ ਸਾਲ ਅਸੀਂ ਪਿਛਲੇ ਸਾਲਾਂ ਦੇ ਵਿੱਚ ਅਸੀਂ ਇੱਕ ਪ੍ਰੋਗਰਾਮ ਕੀਤਾ ਸੀਗਾ ਜਿਹਨੂੰ ਆਪਾਂ ਨਾਂ ਦਿੱਤਾ ਸੀ ਗਾਉਂਦਾ ਪੰਜਾਬ। ਤਾਂ ਜ ਜਦੋਂ ਗਾਉਂਦਾ ਪੰਜਾਬ ਦੀਆਂ ਅਸੀਂ ਗੀਤਕਾਰ ਮਿਲਣੀਆਂ ਕਰਨ ਜਾਂਦੇ ਸੀ, ਆਪਣੀ ਟੀਮ ਵੀ ਜਾਂਦੀ ਸੀ, ਤਾਂ ਉੱਥੋਂ ਗੁਰਬਤ 'ਚ ਵਿਚਰ ਰਹੇ, ਗੁਰਬਤ ਨਾਲ ਮਤਲਬ ਘੁਲ ਰਹੇ ਗੀਤਕਾਰਾਂ ਬਾਰੇ ਪਤਾ ਲੱਗਿਆ ਕਿ ਯਾਰ ਬਹੁਤ ਬੁਰਾ ਹਾਲ ਹੈ। ਤਾਂ ਉਦੋਂ ਕਿੰਨੀ ਤਾਂ ਸਭ ਨੂੰ ਪਤਾ ਕਿ ਗਾਉਂਦਾ ਪੰਜਾਬ ਦੇ ਵਿੱਚ ਕਿੰਨੀ ਮਿਲਣੀਆਂ ਹੋਈਆਂ, ਕਿੰਨੇ ਗੀਤਕਾਰ ਆਏ, ਸੱਤ ਛੇ ਸੱਤ ਸੌ ਗੀਤਕਾਰ ਰਜਿਸਟਰ ਹੋਇਆ, ਕਿ ਜਿਹੜਾ ਕਿ ਪੂਰਾ ਨਾਂ ਜੇ ਐਲ ਪੀ ਐਲ ਗਾਉਂਦਾ ਪੰਜਾਬ ਸ਼ੋਅ ਦਾ ਨਾਂ ਸੀਗਾ, ਜੇ ਐਲ ਪੀ ਐਲ ਵੱਲੋਂ ਸਪਾਂਸਰ ਸੀਗਾ।
ਜੇਲ ਪ੍ਰੋਡਕਸ਼ਨ ਦਾ ਉਪਰਾਲਾ ਸੀਗਾ ਉਹ। ਤਾਂ ਜੇਲ ਪ੍ਰੋਡਕਸ਼ਨ ਦਾ ਉਪਰਾਲਾ ਇਸ ਕਰਕੇ ਕਿ ਜੇਲ ਪ੍ਰੋਡਕਸ਼ਨ ਨੂੰ ਕਲਾਕਾਰ ਚਾਹੀਦੇ ਸੀਗੇ, ਨਵੇਂ ਗੀਤਕਾਰ ਸੀ, ਕੁਝ ਨਵੀਂ ਕੰਮ ਕਰਨਾ ਸੀਗਾ। ਤਾਂ ਉਦੋਂ ਜਦੋਂ ਅਸੀਂ ਨਵੀਂ ਨਵੀਂ ਜਗ੍ਹਾ ਤੇ ਗਏ ਤਾਂ ਸਾਨੂੰ ਕਲਾ ਗੀਤਕਾਰਾਂ ਦਾ ਪਤਾ ਲੱਗਿਆ, ਤਾਂ ਉਦੋਂ ਅਸੀਂ ਸੋਚਿਆ ਕਿ ਨਹੀਂ ਯਾਰ, ਇਹਨਾਂ ਦਾ ਵੀ ਕੁਝ ਕਰਨਾ ਚਾਹੀਦਾ। ਸ਼ੋਅ ਖਤਮ ਹੋਇਆ ਤਾਂ ਸਾਡੇ ਕੋਲੇ ਰਜਿਸਟਰਡ ਸੀਗੇ ਗੀਤਕਾਰ। ਤਾਂ ਇਹ ਗੀਤਕਾਰਾਂ ਦੀ ਜਿਹੜੀ ਗੁਰਬਤ ਦੀ ਗੱਲ ਕਰ ਲਈਏ, ਪੁਰਾਣੀਆਂ ਰਾਇਲਟੀਆਂ ਰੁਕੀਆਂ ਦੀ ਗੱਲ ਕਰੀਏ, ਮਾਨ ਸਨਮਾਨ ਦੀ ਗੱਲ ਕਰੀਏ, ਜਿਵੇਂ ਅੱਜ ਅੱਜ ਅਸੀਂ ਗੱਲ ਕਰੀਏ, ਹੱਥ ਖੜੇ ਕਰਾ ਕੇ ਕਰੀਏ ਕਿ ਸ਼੍ਰੋਮਣੀ ਗੀਤਕਾਰ ਅਵਾਰਡ ਦੀ ਗੱਲ ਆਪਾਂ ਨੇ ਕੀਤੀ ਹੈ, ਉਹਨਾਂ ਵਾਸਤੇ ਕੋਈ ਚੰਗੀ ਪੈਨਸ਼ਨ ਦੀ ਗੱਲ ਕਰ ਲਓ ਜਾਂ ਉਹਨਾਂ ਨੂੰ ਮੰਥਲੀ ਕੋਈ ਇੱਦਾਂ ਦਾ ਭੱਤਾ, ਜਾਂ ਆਪਾਂ ਉਹਨਾਂ ਨੂੰ ਇਹ ਕਹਿ ਸਕਦੇ ਹਾਂ ਕੋਈ ਸ- ਗੀਤਕਾਰਾਂ ਦੀਆਂ ਸਮੱਸਿਆਵਾਂ ਦੇ ਸਰਕਾਰ ਕੁਛ ਕਰੇ ਜਾਂ ਕੋਈ ਸੰਸਥਾਵਾਂ ਕਰਨ। ਗੀਤਕਾਰਾਂ ਦਾ ਪੱਖ ਮਤਲਬ ਪਹਿਲਾਂ ਬਹੁਤ ਅਣਗੌਲਿਆ ਰਿਹਾ ਹੈ। ਅੱਜ ਦੋ ਤਿੰਨ ਚੀਜ਼ਾਂ ਬਹੁਤ ਵਧੀਆ ਹੋਈਆਂ ਗੀਤਕਾਰਾਂ ਦੀਆਂ। ਇੱਕ ਤਾਂ ਕਿ ਸਾਰੀਆਂ ਕੰਪਨੀਆਂ ਨੂੰ ਬੇਨਤੀ ਕੀਤੀ ਗਈ ਹੈ ਕਿ ਤੁਸੀਂ ਗੀਤਕਾਰ ਦਾ ਨਾਂ ਜਿੱਥੇ ਜਿੱਥੇ ਗਾਣਾ ਚੜਾਉਂਦੇ ਉੱਥੇ ਗੀਤਕਾਰ ਦਾ ਨਾਂ ਵੀ ਨਾਲ ਲਿਖੋ, ਤਾਂ ਉਹ ਰਾਇਲਟੀ ਮਿਲਣੀ ਹੈ। ਦੂਜਾ ਇੱਕ ਵਧੀਆ, ਸਭ ਤੋਂ ਵਧੀਆ ਗੱਲ ਹੋਈ ਕਿ ਜਦੋਂ ਅਸੀਂ ਗਾਣੇ ਸੁਣਦੇ ਸੀ ਸਟੇਜਾਂ ਤੇ ਜਾਂ ਇੰਟਰਵਿਊਆਂ ਦੇ ਵਿੱਚ, ਗੀਤਕਾਰ ਦਾ ਨਾਂ ਹੀ ਨਹੀਂ ਕੋਈ ਲੈਂਦਾ ਸੀ। ਅੱਜ ਇੱਥੇ ਹਾਮੀ ਭਰ ਕੇ ਵੱਡੇ ਵੱਡੇ ਸਟਾਰ ਇੰਟਰਨੈਸ਼ਨਲ ਕਲਾਕਾਰਾਂ ਨੇ, ਸਰਬਜੀਤ ਚੀਮੇ ਨੇ, ਗਿੱਲ ਹਰਦੀਪ ਨੇ, ਹੋਰ ਦਰਜਨਾਂ ਕਲਾਕਾਰਾਂ ਨੇ, ਤਾਂ ਉਹਨਾਂ ਨੇ ਕਿਹਾ ਕਿ ਨਹੀਂ ਜੀ, ਅਸੀਂ ਆਉਣ ਵਾਲੇ ਦਿਨਾਂ 'ਚ ਸਾਡੇ ਗੀਤਕਾਰਾਂ ਨੂੰ ਸਨਮਾਨ ਦੇਵਾਂਗੇ ਔਰ ਬਕਾਇਦਾ ਤੌਰ ਤੇ ਉਹਨਾਂ ਦਾ ਨਾਂ ਲਵਾਂਗੇ। ਤੇ ਵਿਸ਼ਵ ਪੰਜਾਬੀ ਗੀਤਕਾਰ ਜਾਂ ਗੀਤਕਾਰ ਪੰਜਾਬੀ ਕਲਾਕਾਰ ਜਿਹੜੀ ਸੰਸਥਾ ਹੈਗੀ ਹੈ, ਇਹਦਾ ਵਿਸ਼ਾਲ ਘੇਰੇ ਵਾਸਤੇ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ ਐਨ ਆਰ ਆਈ ਭਰਾਵਾਂ ਵੱਲੋਂ। ਮੈਂ ਇਹਦੇ ਵਾਸਤੇ ਦਿਲੋਂ ਧੰਨਵਾਦੀ ਹਾਂ, ਰਿਣੀ ਰਹਾਂਗੇ ਜ਼ਿੰਦਗੀ ਭਰ ਉਹਨਾਂ ਦੇ, ਜਿਨ੍ਹਾਂ ਨੇ ਕਿਹਾ ਕਿ ਅਸੀਂ ਇਹਨੂੰ ਇੰਨੇ ਛੋਟੇ ਲੈਵਲ ਤੇ ਨਹੀਂ ਰੱਖਣਾ ਇਕੱਲਾ ਪੰਜਾਬ ਤੱਕ, ਅਸੀਂ ਇਹਨੂੰ ਪੂਰੀ ਦੁਨੀਆ 'ਚ ਲੈ ਕੇ ਜਾਵਾਂਗੇ। N R N R I ਭਰਾਵਾਂ ਦਾ ਇੱਕ ਮਤਲਬ ਮੋਹਰੀ ਬਣ ਕੇ ਵਿਚਰਨ ਵਾਸਤੇ ਸਰਬਜੀਤ ਚੀਮੇ ਨੇ, ਗਿੱਲ ਹਰਦੀਪ ਨੇ ਹਾਮੀ ਭਰੀ ਹੈ। ਤੇ ਮਤਲਬ ਗੱਲ ਕਿੱਥੋਂ ਨਿਕਲੀ? ਗੱਲ ਨਿਕਲੀ ਜਿਹੜਾ ਕਿ ਪਿੱਛੇ ਸ਼ੋਅ ਹੋਇਆ ਜੇਐਲ ਪੀ ਗਾਉਂਦਾ ਪੰਜਾਬ, ਉਦੋਂ ਪਹਿਲਾਂ ਨਸ਼ਿਆਂ ਵਾਲੇ ਗਾਣੇ, ਗਨ ਕਲਚਰ ਦੇ ਗਾਣੇ, ਇਹ ਤਿੰਨ ਪ੍ਰੋਗਰਾਮ ਲੜੀਵਾਰ ਹੋਏ। ਤਾਂ ਹੁਣ ਤਾਂ ਹੀ ਆਪਾਂ ਕਹਿੰਦੇ ਕਿ ਥੋੜ੍ਹਾ ਜਿਹਾ ਗਾਣਿਆਂ ਦਾ ਠਹਿਰਾ ਥੰਮ ਪਿਆ, ਮਤਲਬ ਗਾਣੇ ਹੁਣ ਘੱਟ ਗਏ ਥੋੜ੍ਹੇ ਜਿਹੇ, ਹੁਣ ਪੰਜਾਬੀਓ ਆਪਣੀ ਮਾਂ ਬੋਲੀ ਨਾ ਭੁਲਾ ਦਿਓ। ਤਾਂ ਆਪਾਂ ਇੱਕ ਨਾਅਰਾ ਲੈ ਕੇ ਚੱਲੇ ਹਾਂ, ਪੰਜਾਬ ਪੰਜਾਬੀ ਪੰਜਾਬੀਅਤ ਦੀ ਚੜ੍ਹਦੀ ਕਲਾ ਰਹੇ, ਹੱਸਦਾ ਵੱਸਦਾ ਰਹੇ ਪੰਜਾਬ, ਦੁਆਵਾਂ ਮੰਗੀਏ ਰਲ ਮਿਲ ਕੇ।
ਇਹ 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 ਇੱਧਰ
ਤਾਂ ਉਹ
ਇੱਧਰ ਇੱਧਰ ਤੁਹਾਡੇ ਸਾਥੀ ਵੀ ਹੈਗੇ, ਤੁਸੀਂ ਇਹਨਾਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਪਾ ਰਹੇ ਸੀਗੇ। ਗਿੱਲ ਹਰਦੀਪ ਸਾਹਿਬ ਵੀ ਆ ਗਏ। ਹਰਦੀਪ ਨਾਲ ਹੀ ਆ ਜਾਓ ਜੀ ਥੋੜਾ ਜਿਹਾ। ਬਹੁਤ ਵੱਡੀ ਆਸ ਉਮੀਦ ਇਹਨਾਂ ਨੂੰ ਤੁਹਾਡੇ ਤੇ, ਘੁਮਾਣ ਸਾਹਿਬ ਨੂੰ ਹੈਗੀ ਹੈ, ਕਿਉਂਕਿ ਗੁਰਬਤ ਦੀ ਗੱਲ ਹੋਈ ਅੱਜ ਸਾਡੇ ਬਹੁਤ ਸਾਰੇ ਇੰਦੂ ਸ਼ਰੀਫ ਦੀ ਗੱਲ ਕਰ ਲਈਏ, ਜ਼ਿੰਦਗੀ ਗੁਰਬਤ ਦੀ ਜ਼ਿੰਦਗੀ ਲੈ ਕੇ ਉਹ ਆਖਰੀ ਪਲ ਦੇ ਵਿੱਚ ਉਹਨਾਂ ਦਾ ਇੱਥੇ ਦੁਨੀਆ ਤੋਂ ਚਲੇ ਗਏ। ਬਹੁਤ ਸਾਰੇ ਇਹੋ ਜਿਹੇ ਗਾਇਕ ਵੀ ਹੈਗੇ ਨੇ, ਬਹੁਤ ਸਾਰੇ ਗੀਤਕਾਰ ਵੀ ਹੈਗੇ ਨੇ, ਉਹਨਾਂ ਦਾ ਆਖਰੀ ਟਾਈਮ ਜਿਹੜਾ ਬਹੁਤ ਮਾੜਾ ਰਹਿੰਦਾ, ਕਿਉਂਕਿ ਸੇਵਾ ਬਹੁਤ ਕੀਤੀ ਹੁੰਦੀ ਆ। ਇਸ ਜਿਹਨੂੰ ਲੈ ਕੇ ਕੋਈ ਵੱਡੀ ਸੰਸਥਾ ਦੀ ਤਿਆਰੀ ਹੈ?
ਜੀ ਜੀ ਬਿਲਕੁਲ। ਵੇਖੋ, ਜਿਹੜੀ ਅੱਜ ਸਟੇਜ ਤੇ ਬਾਈ ਜੀ ਉਹਨਾਂ ਨੇ, ਸਾਡੇ ਕਮਾਂਡ ਸਾਹਿਬ ਵੱਡੇ ਭਾਈ ਸਾਹਿਬ, ਪਿਓ ਵਰਗੇ ਬਾਈ ਆ ਸਾਡੇ, ਇਹਨਾਂ ਨੇ ਮੇਰੇ ਬੜੇ ਗਾਣੇ ਟੇਪਾਂ ਕੀਤੀਆਂ। ਜਦੋਂ ਇਹਨਾਂ ਨੇ ਉੱਥੇ ਪ੍ਰੋਮਿਸ ਕੀਤੇ ਨਾ, ਵਾਅਦੇ ਕੀਤੇ ਆ, ਜੇ ਤਾਂ ਕੋਈ ਹੋਰ ਕਰਦਾ ਤਾਂ ਮੈਂ ਸ਼ਾਇਦ ਕਹਿੰਦਾ ਵੀ ਨਹੀਂ ਹੋਣਗੇ ਪੂਰੇ, ਪਰ ਜੋ ਇਹ ਕਹਿੰਦੇ ਨਾ, ਇਹ ਦਿਲੋਂ ਇਹਨਾਂ ਨੇ ਕਿਹਾ ਵਾ ਤੇ ਉਹ ਆਸਾਂ ਪੂਰੀਆਂ ਹੋਣਗੀਆਂ। ਹਾਂ,
ਪਰ ਮੈਂ ਇੱਥੇ ਇੱਕ ਹੋਰ ਵੀ ਕਹਿ ਦਿੰਦਾ, ਉੱਥੇ ਮੈਂ ਸਟੇਜ ਤੋਂ ਵੀ ਬੋਲਿਆ, ਐਨ ਆਰ ਆਈ ਭਰਾ ਨਾ ਪੰਜਾਬ ਨੂੰ ਬਹੁਤ ਪਿਆਰ ਕਰਦੇ ਨੇ, ਪੰਜਾਬੀ ਨੂੰ ਬਹੁਤ ਪਿਆਰ ਕਰਦੇ ਨੇ, ਪੰਜਾਬੀ ਨੂੰ ਬਹੁਤ ਪਿਆਰ ਕਰਦੇ ਨੇ।
ਜੀ ਜੀ ਜੀ।
ਤਾਂ ਇਹ ਨਾਅਰਾ ਲੈ ਕੇ ਜਦੋਂ ਵੀ ਕੋਈ ਚੱਲਦਾ ਉਹਦੀ ਅਕਾਊਂਟ ਨੰਬਰ ਮੰਗਾ ਲੈਂਦੇ ਨੇ, ਮੈਂ ਸਟੇਜ ਤੋਂ ਵੀ ਬੋਲਿਆ, ਮੈਂ the unmute ਜਰੀਏ ਵੀ ਕਹਿਣਾ, ਠੀਕ ਹੈ, ਕਿ ਪਹਿਲਾਂ ਇਹ ਦੇਖੋ ਕਿ ਇਹ ਸੱਚੀ ਮੁੱਚੀ ਇੱਕ ਪੈਸੇ ਦੀ ਲੋੜ ਹੈ।
ਜੀ, ਬਿਲਕੁਲ
ਕੋਈ ਫੇਸਬੁੱਕ ਤੇ ਪਏ ਹੋਏ ਅਕਾਊਂਟ ਨੰਬਰਾਂ ਤੇ ਪੈਸੇ ਨਾ ਪਾਓ, ਠੀਕ ਹੈ ਜੀ।
ਬਿਲਕੁਲ
ਤੁਸੀਂ ਉਹੀ ਨਾ ਕਿਸੇ ਬੰਦੇ ਨੂੰ ਕਹੋ ਵੀ ਹਾਂਜੀ ਹਾਂਜੀ ਐਸੇ ਕਰਦੇ ਹਾਂ। ਅਸੀਂ ਬਕਾਇਦਾ ਤੌਰ ਤੇ ਇੰਟਰਨੈਸ਼ਨਲ ਭਰਾਵਾਂ ਨੂੰ ਨਾਲ ਲੈ ਕੇ, ਇੱਥੇ ਦਿਆਂ ਨੂੰ ਲੈ ਕੇ ਇੱਕ ਪੂਰੀ ਬਹੁਤ ਵੱਡੀ ਸੰਸਥਾ ਕ੍ਰੀਏਟ ਕਰਾਂਗੇ, ਜਿਹੜੀ ਕਿ ਵਿਸ਼ਵ ਪੰਜਾਬੀ ਦਾ ਮਤਲਬ ਇਹੀ ਹੈ ਨਾ, ਪੂਰੀ ਦੁਨੀਆ ਦੇ ਵਸਦੇ ਪੰਜਾਬੀਆਂ ਨੂੰ ਲੈ ਕੇ ਚੱਲਾਂਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਇਹਦਾ ਨਾਂ ਉਦੋਂ ਰੱਖਿਆ ਸੀਗਾ, ਤਾਂ ਹੀ ਇੰਟਰਨੈਸ਼ਨਲ ਰੱਖਿਆ ਸੀਗਾ।
ਗਿੱਲਰਦੀਪ ਜੀ, ਕੋਈ ਵੀ ਤੁਸੀਂ ਅੱਜ ਜਦੋਂ ਮੰਚ ਤੇ ਬੋਲ ਰਹੇ ਸੀ, ਤੁਸੀਂ ਇੱਕ ਉੱਭਰ ਕੇ ਗੱਲ ਆਈ ਕਿ ਉਹ ਕੌਮ ਜਿਉਂਦੀ ਰਹਿੰਦੀ ਜਿਹਦੀ ਆਪਦੀ ਜ਼ੁਬਾਨ ਜਿਹੜੀ ਹੈਗੀ, ਮਾਂ ਬੋਲੀ ਜਿਹੜੀ ਕਿ ਜਿਉਂਦੀ ਰਹੇ। ਪੰਜਾਬੀ ਮਾਂ ਬੋਲੀ ਦੀ ਇੱਕੋ ਜ਼ਰੀਆ ਹੈਗਾ, ਉਹ ਹੈਗੀ ਆ ਗਾਇਕੀ, ਉਹ ਹੈਗੀ ਆ ਗੀਤਕਾਰੀ। ਉਹਨੂੰ ਲੈ ਕੇ ਜਿਵੇਂ ਦਲਜੀਤ ਦੋਸਾਂਝ ਨੇ ਪੂਰੀ ਦੁਨੀਆ ਦੇ ਵਿੱਚ ਪੰਜਾਬੀ ਨੂੰ ਨਵਾਂ ਕਨਸੈਪਟ ਦਿੱਤਾ ਹੈਗਾ, ਇਹੋ ਜਿਹੇ ਕਨਸੈਪਟ ਦੀ ਕਿੰਨੀ ਕੁ ਉਮੀਦ ਆ ਆਉਣ ਵਾਲੀ ਪੀੜ੍ਹੀ ਤੋਂ ਜੀ?
ਵੇਖੋ, ਦਲਜੀਤ ਵੀ ਇੱਥੋਂ ਹੀ, ਅਸੀਂ ਸਾਰੇ ਮਤਲਬ ਸਾਡਾ ਛੋਟੀ ਉਮਰ 'ਚ ਆ, ਪਰ ਉਹਨੇ ਕਿੰਨਾ ਨਾਂ ਉੱਚਾ ਕੀਤਾ ਕੌਮ ਦਾ, ਪੰਜਾਬੀਅਤ ਦਾ, ਖਾਸ ਤੌਰ ਤੇ ਆ ਪਗੜੀ ਦਾ। ਇਸ ਕਰਕੇ ਸਾਨੂੰ ਉਸ ਤੇ ਮਾਣ ਆ ਦਲਜੀਤ ਤੇ, ਤੇ ਅਸੀਂ ਆਸ ਕਰਦੇ ਹਾਂ ਵੀ ਹੋਰ ਵੀ ਜਿਹੜੇ ਆਉਣ ਵਾਲਾ ਆਪਣਾ ਯੂਥ ਆ, ਬੱਚੇ ਆ, ਇਸੇ ਤਰ੍ਹਾਂ ਅੱਗੇ ਵਧਣ ਤੇ ਪੰਜਾਬ ਦਾ ਨਾਂ ਰੋਸ਼ਨ ਕਰਨ ਜੀ।
ਨਹੀਂ ਦੇਖੋ, ਜਿਵੇਂ ਗਿੱਲਰਦੀਪ ਬਾਈ ਹੋਰੀ ਗਾਣਾ ਗਾ ਕੇ ਆਏ ਨੇ, ਦੇਖਿਓ ਪੰਜਾਬੀਓ ਪੰਜਾਬੀ ਨਾ ਭੁਲਾ ਦਿਓ, ਇੱਕ ਸੁਨੇਹਾ ਹੀ ਹੈ ਨਾ ਸਾਰਾ, ਇੱਕ ਸੁਨੇਹਾ ਹੀ ਹੈ ਕਿ ਦੇਖਿਓ ਪੰਜਾਬੀ ਪੰਜਾਬੀ ਨਾ ਭੁਲਾ ਦਿਓ।
ਬਿਲਕੁਲ ਬਿਲਕੁਲ
ਆਪਾਂ ਅੱਜ ਦਾ ਜਿਹੜਾ ਮੇਨ ਆਪਣਾ ਮਕਸਦ ਸੀਗਾ, ਤਿੰਨ ਸ਼ਬਦ ਲਏ ਸੀ ਨਾ, ਪੰਜਾਬ, ਪੰਜਾਬੀ, ਪੰਜਾਬੀਅਤ, ਠੀਕ ਹੈ।
ਜੀ ਜੀ ਬਿਲਕੁਲ ਬਿਲਕੁਲ
ਪੰਜਾਬੀਅਤ ਤਾਂ ਆਪਣੇ ਫਿਰ ਉਹੀ ਨਾ ਰੁਤਬਾ ਹੀ ਹੈ ਨਾ ਪੰਜਾਬੀਆਂ ਦਾ। ਜੇ ਅਸੀਂ ਉਹੀ ਗਵਾ ਲਿਆ, ਅਸੀਂ ਉਹੀ ਮਤਲਬ ਇੱਦਾਂ ਕਹਾ ਲਿਆ ਕਿ ਉੱਥੇ ਇੱਕ ਮੇਲਾ ਹੋਇਆ ਸੀ ਜੀ, ਉੱਥੋਂ ਮੇਰੇ ਤੋਂ ਪੈਸੇ ਮੰਗੇ ਸੀ ਜੀ, ਪਤਾ ਨਹੀਂ ਮੇਰਾ ਫੋਨ ਵੀ ਨਹੀਂ ਚੱਕਦਾ, ਜਾਂ ਕੋਈ ਵੈਸੇ ਹੀ ਕੋਈ ਬੰਦਾ ਉਲਟ ਫੁਲਟ ਕਰ ਜੇ।
ਬਿਲਕੁਲ ਜੀ, ਹਾਂ, ਜਾ
ਐਨ ਆਰ ਆਈ ਭਰਾ ਚਾਹਣ, ਉਹਨਾਂ ਨੂੰ ਇੱਥੇ ਸਹੀ ਮਤਲਬ ਚੀਜ਼ਾਂ ਮਿਲਣ, ਤਾਂ ਉਹ ਪੰਜਾਬ ਨੂੰ ਸੱਚੀ ਮੁੱਚੀ ਦੁਬਾਰੇ ਸੋਨੇ ਦੀ ਚਿੜੀ ਤੋਂ ਵੀ ਉੱਤੇ ਬਣਾ ਸਕਦੇ।
ਬਣਾ ਸਕ,
ਉਹ ਇੰਨਾ ਪੰਜਾਬ ਨੂੰ ਚਾਹੁੰਦੇ, ਕਿਉਂਕਿ ਅਸੀਂ ਬਾਹਰ ਜਾ ਕੇ ਦੇਖਿਆ, ਸਪੈਸ਼ਲ ਟਿਕਟਾਂ ਕਰਾ ਕਰਾ ਕੇ ਇਹ ਆਉਂਦੇ ਆ ਇੱਥੇ।
ਬਿਲਕੁਲ ਬਿਲਕੁਲ
ਅੱਜ ਮੇਲੇ ਦੇ ਉੱਤੇ ਜਸਵੀਰ ਗੁਣਾਚਾਰਿਆ ਕਿੱਡਾ ਵੱਡਾ ਗੀਤਕਾਰ ਹੈ, ਸਪੈਸ਼ਲ ਆਇਆ, ਕਿੰਨੇ ਲੋਕ ਮਾਧੋਪੁਰੀ ਸਾਹਿਬ ਵਰਗੇ।
ਬਿਲਕੁਲ ਬਿਲਕੁਲ
ਮਤਲਬ ਸਾਨੂੰ ਕੀ ਚਾਹੀਦਾ ਹੈ?
ਬਿਲਕੁਲ ਬਿਲਕੁਲ ਬਿਲਕੁਲ
ਮੈਂ ਪੰਜਾਬੀ ਜਿਹੜੇ ਪੰਜਾਬ ਦੇ ਵਿੱਚ ਸੰਸਥਾਵਾਂ ਨੇ, ਚਾਹੇ ਗੀਤਕਾਰ ਸੰਸਥਾ ਹੈ, ਕਲਾਕਾਰ ਸੰਸਥਾ ਕੋਈ ਵੀ ਹੈ, ਜਿਹੜੇ ਇੱਥੇ ਅਸੀਂ ਪੰਜਾਬੀ ਦੇ ਫੱਟੀਆਂ ਚੱਕ ਕੇ ਤੁਰਦੇ ਹਾਂ, ਸਾਨੂੰ ਉਹਨਾਂ ਦੇ ਇਮੋਸ਼ਨ ਬਾਰੇ ਸੋਚਣਾ ਚਾਹੀਦਾ ਕਿ ਉਹਨਾਂ ਜਿਹੜੇ ਇਮੋਸ਼ਨ ਹੈ ਉਹਨਾਂ ਨੂੰ ਅਸੀਂ ਕੈਸ਼ ਕਰਨ ਦੀ ਬਜਾਏ ਉਹਨਾਂ 'ਤੇ ਅਸੀਂ ਕੰਮ ਕਰੀਏ।
ਬਿਲਕੁਲ ਕਰੀਏ।
ਅਸੀਂ ਇੱਕ ਚੌਂਕੀਦਾਰ ਵਾਂਗੂ, ਇੱਕ ਪਹਿਰੇਦਾਰ ਵਾਂਗੂ ਬਣੀਏ, ਉਹ ਚੱਲ ਕੇ ਨਹੀਂ ਆਉਂਦੇ, ਮਦਦ ਕਰ ਸਕਦੇ ਆ।
ਘੁੰਮਣ ਸਾਹਿਬ, ਤੁਹਾਨੂੰ ਸ਼ਾਇਦ ਮੇਰੀ ਗੱਲ ਬੁਰੀ ਲੱਗੇ, ਪਰ ਜਦੋਂ ਅਸੀਂ ਗਨ ਕਲਚਰ ਵਰਗੇ ਗੀਤ ਪ੍ਰਮੋਟ ਕਰਾਂਗੇ, ਜਦੋਂ ਅਸੀਂ ਡਰੱਗਸ ਵਾਲੇ ਗੀਤ ਪ੍ਰਮੋਟ ਕਰਾਂਗੇ, ਤਾਂ ਸਾਰਾ ਲਾਂਭਾ ਗਾਇਕਾਂ ਨੂੰ ਨਹੀਂ ਫਿਰ ਗੀਤਕਾਰਾਂ ਦਾ ਨਾਮ ਉਦੋਂ ਲਿਆ ਜਾਂਦਾ। ਤੁਸੀਂ ਅੱਜ ਚਿੰਤਾ ਜ਼ਾਹਰ ਕੀਤੀ ਨਾ ਗੀਤਕਾਰਾਂ ਦਾ ਨਾਮ ਨਹੀਂ ਲੈਂਦਾ, ਉਦੋਂ ਫਿਰ ਜਿਹਨੇ ਗੀਤ ਲਿਖਿਆ ਹੁੰਦਾ ਉਹਨੂੰ ਮਾਂ ਪਿਓ ਗਾਲ ਕੱਢਦਾ ਜੀ।
ਦੇਖੋ, ਤਿੰਨ ਚਾਰ ਸਾਲ ਪਹਿਲਾਂ ਇਹਨਾਂ ਗਾਣਿਆਂ ਦੇ ਉੱਤੇ ਮੁਹਿੰਮ ਚੱਲੀ ਸੀਗੀ, ਉਦੋਂ ਵੀ ਇਹੀ ਟੀਮ ਸੀਗੀ, ਉਦੋਂ ਇਹ ਸੰਸਥਾ ਨਾਂ ਰੱਖਿਆ ਗਿਆ ਸੀਗਾ। ਤਾਂ ਪਿਛਲੀ ਸਰਕਾਰ ਸੀਗੀ ਜਿਹੜੀ ਕੈਪਟਨ ਸਰਕਾਰ ਸੀਗੀ, ਤਾਂ ਉਦੋਂ ਇਹ ਮਤਲਬ ਇੱਕ ਉਦੋਂ ਬਣਾਉਣ ਤੋਂ ਤਿਆਰ ਹੋ ਗਏ ਸੀਗੇ ਇੱਕ ਪੂਰੀ ਦੀ ਪੂਰੀ ਬਾਡੀ। ਤੇ ਉਹ ਜਦੋਂ ਸਰਕਾਰਾਂ ਦੇ ਵਿੱਚ ਉਹ ਆ ਜਾਂਦਾ ਕਮਿਸ਼ਨ ਬਣਨਾ ਜੀ, ਫਲਾਣਾ ਬਣਨਾ, ਤਾਂ ਉਦੋਂ ਸਾਡੇ ਵਰਗੇ ਜਿਹੜੇ ਸੰਘ ਬੈਠੇ ਹੋਏ ਨੇ ਉਹ ਵਿੱਚ ਨਹੀਂ ਹੁੰਦੇ।
ਤੇ ਇਹ ਮੈਂ ਕਿਸੇ ਸਰਕਾਰ ਦੀ ਪਰਖ ਦਾ ਨਹੀਂ ਕਰਦਾ, ਪਰ ਉਹਦੇ ਉੱਤੇ ਆ ਕੇ ਆਹ ਸਰਕਾਰ 'ਚ ਕੁਝ ਕੰਮ ਹੋਇਆ। ਹੁਣ ਲੋਕੀ ਗਾਣਾ ਰਿਕਾਰਡ ਕਰਨ ਵੇਲੇ ਸੋਚਦੇ ਆ ਕੁਛ ਨਾ ਕੁਛ ਗਾਣਾ। ਯਾਰ, ਗਨ ਕਲਚਰ ਦੇ ਗਾਣੇ ਨਾਲ ਕਿਹੜਾ ਕੋਈ ਜ਼ਿਆਦਾ ਹਿੱਟ ਹੁੰਦਾ? ਗਿੱਲ ਹਰਦੀਪ ਹੈ, ਕਿੰਨੇ ਸਾਲਾਂ ਤੋਂ ਗਾਉਂਦਾ, ਅੱਜ ਵੀ ਮਤਲਬ ਬੱਲੇ ਬੱਲੇ ਕਰਾ ਕੇ ਗਿਆ। ਸਰ ਸਰਬਜੀਤ ਚੀਮਾ ਕਿੰਨੇ ਕੁ ਗਨ ਕਲਚਰ ਦੇ ਗਾਣੇ ਗਾਉਂਦਾ? ਦਲਜੀਤ ਕਿੰਨੇ ਕੁ ਇਦਾਂ ਦੇ ਗਾਣੇ ਗਾਉਂਦਾ? ਇਹ ਤਾਂ ਆਪਾਂ ਨੂੰ ਇੱਕ ਭੁਲੇਖਾ ਹੁੰਦਾ, ਇੱਕ ਕਾਟ ਜਿਹੀ ਲੱਗਦੀ ਹੁੰਦੀ ਦੂਜੇ ਉੱਤੇ ਦੂਜੇ ਉੱਤੇ ਗਾਈਏ, ਠੀਕ ਹੈ ਨਾ ਜੇ?
ਬਾਕੀ ਇਹ ਵੱਡੇ ਇਹ ਜਿਹੇ ਥੰਮ ਖੜੇ ਨੇ, ਡੋਲਣ ਦੀ ਲੋੜ ਨਹੀਂ, ਜਿੰਦਾਬਾਦ ਹੀ ਹੋਣੀ ਹੈ ਜੀ। ਹੁਣ ਤੁਸੀਂ ਸੰਭਾਲੋ।
ਹਾਂ, ਸੋ ਮੈਂ ਸੁਨੇਹਾ ਦੇਵਾਂਗਾ the unmute ਦੇ ਜ਼ਰੀਏ ਸਰੋਤਿਆਂ ਨੂੰ ਵੀ ਕਿ ਉਹ ਉੱਦਾਂ ਦੇ ਗਾਣੇ ਹੀ ਸੁਣਨ ਜਿੱਦਾਂ ਦੇ ਗਾਣਿਆਂ ਨਾਲ ਸਾਡੀ ਪੰਜਾਬੀ ਮਾਂ ਬੋਲੀ ਦੀ ਆਨ ਬਾਨ ਸ਼ਾਨ ਤੇ ਮਤਲਬ ਕੋਈ ਇੱਦਾਂ ਦੀ ਆਂਚ ਨਾ ਆਵੇ ਜਾਂ ਤੁਹਾਨੂੰ ਸਵਾਲ ਨਾ ਕਰਨੇ ਪੈਣ ਇਹੋ ਜਿਹੇ ਆਉਣ ਵਾਲੇ ਦਿਨਾਂ 'ਚ। ਇੱਕ ਅਸੀਂ ਸਾਰੀਆਂ ਇੰਟਰਵਿਊਆਂ 'ਚ ਕਿਹਾ ਕਿ ਕ੍ਰਾਈਟੀਰੀਆ ਨਹੀਂ ਤੈਅ ਹੁੰਦਾ, ਕੋਈ ਕ੍ਰਾਈਟੀਰੀਆ ਬਾਡੀ ਬਣੇ ਜਿਹੜੀ ਕ੍ਰਾਈਟੀਰੀਆ ਤੈਅ ਕਰੇ, ਸੈਂਸਰ ਬੋਰਡ ਵਰਗੀ ਚੀਜ਼ ਦੇ ਨੇੜੇ ਤੇੜੇ ਦੀ ਗੱਲ ਕਿ ਜਿਹੜਾ ਗਾਣਾ ਰਿਕਾਰਡ ਹੋ ਰਿਹਾ ਉਹ ਗਾਣਾ ਕੀ ਸਾਡੇ ਫਿਜ਼ਾਵਾਂ 'ਚ ਗੂੰਜਣ ਦੇ ਕਾਬਲ ਹੈ। ਇਹਦੇ ਨਾਲ ਸਾਡਾ ਕਿਤੇ ਜਿਹੜਾ ਪੰਜਾਬ ਦੇ ਵਿੱਚ ਬੱਚੇ ਨੇ, ਹੋਰ ਨੇ, ਚੀਜ਼ਾਂ ਵਿਗੜਦੀਆਂ ਨੇ, ਮਾਹੌਲ ਵਿਗੜਦਾ। ਉੱਦਾਂ ਦੇ ਗਾਣੇ ਰਿਲੀਜ਼ ਨਾ ਹੋਣ, ਉਹਨਾਂ ਗਾਣੇ ਤੇ ਸੈਂਸਰ ਬੋਰਡ ਹੋਵੇ, ਜੋ ਮਰਜ਼ੀ ਹੋਵੇ।
ਤਾਂ ਜਰਨੈਲ ਘੁਮਾਣ ਮੇਰੇ ਨਾਲ ਸੀ। ਬਹੁਤ ਵੱਡੀ ਅੱਜ ਇਹਨਾਂ ਤੇ ਜ਼ਿੰਮੇਵਾਰੀ ਸੀ, ਉਹਨਾਂ ਜ਼ਿੰਮੇਵਾਰੀ ਨੂੰ ਪੂਰਾ ਕੀਤਾ ਔਰ ਅੱਜ ਗੀਤਕਾਰਾਂ ਦੇ ਨਾਮ ਲੁਧਿਆਣੇ ਦੇ ਵਿੱਚ ਮੇਲਾ ਰਿਹਾ। ਦੇਸ਼ ਭਰ ਤੋਂ ਜਿਹੜੇ ਹੈਗੇ ਨੇ, ਪੂਰੀ ਦੁਨੀਆ ਦੇ ਵਿੱਚ ਜਿਹੜੇ ਕਿ ਪੰਜਾਬੀ ਗੀਤਕਾਰ ਨੇ, ਜਿਨ੍ਹਾਂ ਨੇ ਪੰਜਾਬ ਦੇ ਬਹੁਤ ਸਾਰੇ ਗੀਤ ਲਿਖੇ ਆ, ਉਹਨਾਂ ਨੇ ਅੱਜ ਇੱਥੇ ਆ ਕੇ ਹਾਜ਼ਰੀ ਭਰੀ ਆ ਔਰ ਮੇਲਾ ਪੂਰਨ ਤੌਰ ਤੇ ਜਿਹੜਾ ਹੈਗਾ ਉਹ ਕਾਮਯਾਬ ਰਿਹਾ। ਔਰ ਕਾਮਯਾਬੀ ਦਾ ਕਾਰਨ ਸੀ ਕਿ ਪੰਜਾਬ ਭਰ ਤੋਂ ਜਿਹੜੀਆਂ ਆਵਾਜ਼ਾਂ ਆਈਆਂ, ਉਹਨਾਂ ਦੀ ਇੱਕੋ ਮੰਗ ਸੀ ਕਿ ਗੀਤਕਾਰਾਂ ਜਿਹੜੇ ਹੈਗੇ ਨੇ ਗੁਰਬਤ ਦੀ ਜ਼ਿੰਦਗੀ ਵਿੱਚ ਨਾ ਜਾਣ, ਇਸੇ ਕਰਕੇ ਉਹਨਾਂ ਲਈ ਵੀ ਕੁਝ ਸੋਚਿਆ ਜਾਵੇ। ਕੈਮਰਾਮੈਨ ਅਮਨਪ੍ਰੀਤ ਦੇ ਨਾਲ ਰਮਨਦੀਪ, unmute ਟੀਵੀ, ਲੁਧਿਆਣਾ।